ਪਹਿਲਾਂ ਤਾਂ ਸਾਨੂੰ ਇਹ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜਿਸ ਹਾਮਨਾ ਮਤਲਬ ਲੈ ਕੇ ਜਾਂਦਾ ਰਿਹਾ ਫੇਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਾਹੀ ਜਾ ਰਹੇ ਆ ਉਹ ਤੇ ਇਹ ਗੰਦੀ ਕਮਲ ਚੱਲ ਤੂੰ ਕਰਦੇ ਪੈੜੀ ਲਗਾ ਦੇ ਉਹਨਾਂ ਦੇ ਨਾਲ ਇਹਨਾਂ ਨੇ ਮੈਨੂੰ ਤੋੜਣੀ ਹੈਗਾ ਅੱਗੇ ਇਹਨਾਂ ਨੇ ਮੈਨੂੰ ਉੱਥੇ ਬਿਠਾਈ ਰੱਖਣਾ ਹੈ ਬਸ ਇਹੀ ਇਹ ਮੰਗਾ ਵੀ ਸਾਡੀ ਹੁਣ ਪੈੜੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ ਇਹ ਕੁੜੀ ਕੋਤੋਂ ਕੇਨਾਉ ਕੋ ਸਾਈਨ ਕਰਾਤੇ ਇਹ ਅਸੀਂ ਇਹ ਸਾਈਨ ਨਹੀਂ ਕਰਦੀ ਸੀ ਉਹ ਚਾਰ ਪੰਜ ਜਣੇ ਸੀਗੇ ਉਹ ਸਾਰੇ ਚਲ ਜਾਂਦੇ ਕੱਲਾ ਰਹਿੰਦਾ ਤਾਂ ਵੀ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋ ਕੇ ਬਹਿ ਗਿਆ ਸੀ ਕਿੰਨੂ ਦੱਦਾ ਜੀ ਕਮਲਪ੍ਰੀਤ ਜੀ ਕਮਲਪ੍ਰੀਤ ਜੀ ਜ਼ਿਕਰ ਕਰਦੇ ਤਾਂ ਤੁਹਾਡੇ ਪਤੀ ਨੂੰ ਕਿੰਨੇ ਚਿਰ ਹੋ ਗਿਆ ਵਿਦੇਸ਼ ਤੇ ਹੇਠ ਹੋ ਗਿਆ 2.5 ਸਾਲ ਜੀ 5 ਦਿਨ ਸਾਲ ਦੇ ਉਹ ਪਹੁੰਚ ਗਈ ਸੀ ਅਮਰੀਕਾ ਪਹਿਲਾਂ ਤਾਂ ਨਹੀਂ ਰਸਤੇ 'ਚ ਹੀ ਸੀਗੇ ਤਾਂ ਫੇਰ ਹੁਣ ਇਹ ਵੀ ਸਾਨੂੰ ਫੋਨ ਨਹੀਂ ਆਇਆ ਏਜੰਟ ਹੀ ਸਾਨੂੰ ਕਹਿੰਦਾ ਸੀ ਵੀ ਉਹ ਪਹੁੰਚ ਚੁੱਕੇ ਆ ਉੱਥੇ ਜੇ ਤੱਕ ਸਾਨੂੰ ਫੋਨ ਨਹੀਂ ਆਦਾ ਸੀ ਕਿੱਦਾਂ ਕਹਿ ਦਿੰਦੇ ਨਾ ਕਿ ਸਾਨੂੰ ਫੋਨ ਨਹੀਂ ਆਇਆ ਸੀਗਾ ਏਜੰਟ ਦਾ ਹੀ ਕਹਿਣਾ ਸੀਗਾ ਇਹਨਾਂ ਨੇ ਸਾਰੇ ਪਿੰਡ 'ਚ ਵੀ ਦੱਸਿਆ ਸੀ ਵੀ ਲੋਕ ਸਾਨੂੰ ਵਧਾਈਆਂ ਦਿੰਦੇ ਸੀ ਵੀ ਵਧਾਈਆਂ ਸੀਗਾ ਕਾਹਦੀਆਂ ਵਧਾਈਆਂ ਜੇ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਕਿੱਥੇ ਨਹੀਂ ਸਾਨੂੰ ਫੋਨ ਹੀ ਨਹੀਂ ਆਇਆ ਸੀ 1.5-2 ਮਹੀਨਾ ਹੋ ਗਿਆ ਤਾਂ ਅਸੀਂ ਕਿੱਦਾਂ ਕਹਿ ਦਈਏ ਇਨਾ ਲੰਮਾ ਸਮਾਂ 3 ਸਾਲ ਦਾ ਸਮਾਂ ਲੱਗ ਗਿਆ ਕੀ ਡੋਂਕੀ ਰਹੇਗੇ ਸੀ ਏਜੰਟ ਦੇ ਨਾਲ ਕਿ ਕਿਥੇ ਕਿਨਾਂ ਗੱਲ ਕੀਤੀ ਇਹ ਡੋਂਕੀ ਨਹੀਂ ਸੀ ਸਰ ਪਹਿਲਾਂ ਤਾਂ ਸਾਨੂੰ ਇਹ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜਿਸ ਹਾਮ ਨਾਲ ਮਤਲਬ ਲੈ ਕੇ ਜਾਂਦਾ ਰਿਹਾ ਫੇਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਾਹੀ ਜਾ ਰਹੇ ਆ ਜਾਂ ਕਿੱਦਾਂ ਪਹਿਲਾਂ ਤਾਂ ਸਾਨੂੰ ਇਹ ਗੱਲ ਹੋਈ ਸੀ ਵੀ ਉਹ ਸਿੱਧਾ ਜਾਊਗਾ ਫਲੈਟਾਂ ਰਾਹੀ ਜਾਊਗਾ ਲਾਸਟ ਟਾਈਮ ਗੱਲ ਕੀਤੀ ਦੋ ਵੀਕ ਤੋਂ ਪਹਿਲਾਂ ਕੀ ਕਹਿੰਦੇ ਸੀ ਤੁਸੀਂ ਲਾਸਟ ਟਾਈਮ ਬਹੁਤ ਜਰੂਰ ਹੋ ਗਿਆ ਹੁਣ ਜਦੋਂ ਗੱਲ ਮੇਰੀ ਹੋਈ ਸੀ ਕਿੰਨਾ ਹੋ ਗਿਆ ਜਦੋਂ ਗੱਲ ਮੇਰੀ ਹੋਈ ਸੀ ਉਹਨਾਂ ਨੇ ਨਾਲ ਇਹੀ ਕਹਿੰਦੇ ਸੀਗੇ ਵੀ ਹਜੇ ਅਸੀਂ ਰਸਤੇ ਜੀ ਹਾਂ ਜਦੋਂ ਆ ਪੈੜੀ ਦਾ ਕਰਵਾਇਆ ਸੀ ਉਹ ਤੇ ਇਹੀ ਕਹਿੰਦੇ ਕਮਲ ਚੱਲ ਤੂੰ ਕਰ ਦੇ ਪੈੜੀ ਲਗਾ ਦੇ ਉਹਨਾਂ ਦੇ ਨਾਲ ਲੈਣੇ ਮੈਨੂੰ ਤੋਂ ਹਾਂ ਹੈਗਾ ਅੱਗੇ ਇਹਨਾਂ ਨੇ ਮੈਨੂੰ ਉੱਥੇ ਬਿਠਾਈ ਰੱਖਣਾ ਹੈ ਕਿੰਨੀ ਪੈੜੀ ਨਾਮ ਕੀਤੀ ਉਹਨਾਂ ਨੇ ਇਹਨਾਂ ਦੇ 4-5 4-5 ਕਿਲ ਕੀਤੀ ਹੈ ਕਿੰਨੇ ਲੱਖ ਵਿੱਚ ਗੱਲ ਹੋਈ ਸੀ ਇਹ ਹੋਈ ਸੀ ਮੇਰੇ ਨਾਲ 40-45 ਲੱਖ ਦੇ ਵਿੱਚ ਹੈ ਥੋਈ ਸੀ ਬਾਕੀ ਮੇਰੇ ਹਸਬੰਦ ਨੂੰ ਪਤਾ ਹੈ ਮੈਨੂੰ ਇੰਨੇ ਚੀਜ਼ਾਂ ਬਾਰੇ ਨਹੀਂ ਵੀ ਪਤਾ ਕੀ ਮੰਗ ਕਰਦੇ ਸਰਕਾਰ ਤੋਂ ਬਸ ਇਹੀ ਇਹ ਮੰਗਾ ਵੀ ਸਾਡੀ ਹੁਣ ਪੈੜੀ ਜਿਹੜੀ ਆ ਉਹ ਸਾਨੂੰ ਵਾਪ ਮਸੂਮ ਲੋਰਤ ਕੁਝ ਨਹੀਂ ਗਿਆ ਸਾਦੀ ਮੈਂ ਸਤਿਕਾਰ ਕਰਵਾਇਆ ਸਾਖ ਤੋਂ ਸਾਖ ਦੀ ਨਾ ਵਿਰੋਧ ਕਾਰਵਾਈ ਕੀਤੀ ਜਾਵੇ ਜਦੋਂ ਨਹੀਂ ਪਿਛਲੇ 3 ਸਾਲ ਤੋਂ ਤੁਹਾਡਾ ਬੇਰੇਸ ਦੇ ਵਿੱਚ ਬੈਠਾ ਗਿਆ ਸੀ ਅਮਰੀਕਾ ਦੇ ਵਿੱਚ ਉੱਥੇ ਡੋਨਲਡ ਟਰੰਪ ਨੇ ਉਹਨੂੰ ਜਿਹੜਾ ਹੈ ਡਿਪੋਰਟ ਕਰ ਦਿੱਤਾ ਗਿਆ ਕੀ ਕਹਿਣਾ ਚਾਹੋਗੇ ਤੁਸੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਸਾਡੀ ਘੜੀ ਜਾਇਦਾਦ ਤਾਂ ਸਾਨੂੰ ਦਿੱਤੀ ਜਾਵੇ ਹਾਂਜੀ 3 ਸਾਲ ਹੋ ਗਏ ੱਤਕੇ ਖਾਨਦਿਆਂ ਨੂੰ ਸਾਡੀ 4-5 ਲੱਖ ਦੀ ਉੱਥੇ ਆਮਦਨ ਸੀਗੀ ਸਾਡੀ ਘੜੀ ਸਾਰੀ ਇਹ ਖਾਨਦ ਹੈ ਕੌਣ ਜੀ ਤੇ ਮਨਜੀਤ ਸਿੰਘ ਖੰਡਾ ਹੈ ਐਜੰਟ ਮਨਜੀਤ ਸਿੰਘ ਹਾਂ ਜੀ ਇਹਦੇ ਨਾਂ ਹੀ ਉਹਨੇ ਏਜੰਟ ਨੇ ਜ਼ਮੀਨ ਕਰਾਈ ਆ ਇਹਦੇ ਨਾਂ ਹੀ ਇਹ ਕੁੜੀ ਕੋ ਧੋਖੇ ਨਾਲ ਕੋ ਸਾਈਨ ਕਰਾਤੇ ਇਹ ਅਸੀਂ ਇਹ ਸਾਈਨ ਨਹੀਂ ਕਰਦੀ ਸੀ ਉਹ ਚਾਰ ਪੰਜ ਜਣੇ ਸੀਗੇ ਉਹ ਸਾਰੇ ਚਲ ਜਾਂਦੇ ਕੱਲਾ ਰਹਿੰਦਾ ਤਾਂ ਵੀ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋ ਕੇ ਬੈਗਿਆ ਸੀ ਨਾ ਆਖਰੀ ਵਾਰ ਦਲਜੀਤ ਨਾਲ ਗੱਲ ਕੀਤੀ ਸਾਡੀ ਤਾਂ 1.5 ਮਹੀਨਾ ਹੋ ਗਿਆ ਅਸੀਂ ਇਦਾਂ ਹੀ ਰੋਂਦੇ ਆ ਵਨ ਤੁਹਾਡੇ ਪਿੰਡ ਦਾ ਇੱਕ ਨੌਜਵਾਨ ਦਲਜੀਤ ਉਹਨੂੰ ਅਮਰੀਕਾ ਸਰਕਾਰ ਨੇ ਰਿਪੋਰਟ ਦਿੱਤਾ ਹੈ ਅੱਜ ਉਹਨਾਂ ਦਾ ਜਹਾਜ਼ ਜਿਹੜਾ ਅਮਰੀਕਾ ਤੇ ਲੈਂਡ ਕੀਤਾ ਕਿੱਦਾਂ ਦੇ ਪਰਿਵਾਰ ਦੇ ਹਾਲਾਤ ਨੇ ਤੇ ਕਿਹਨਾ ਹਾਲਾਤਾਂ ਦੇ ਵਿੱਚ ਉਹ ਗਿਆ ਸੀ ਬਹੁਤ ਹੀ ਗਰੀਬ ਪਰਿਵਾਰ ਆ ਜ਼ਮੀਨ ਜਾਦਾ ਤੋਂ ਖੇਤੀ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਕਿ ਕਿੰਨਾ ਕੀ ਕੁਝ ਬਚਦਾ ਆ ਚਲੋ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਸੀਗਾ ਉਹ ਖੇਤੀਬਾੜੀ ਵਿੱਚੋਂ ਕਰਦੇ ਸੀਗੇ ਇਹਨਾਂ ਏਜੰਟਾਂ ਨੇ ਉਹਨਾਂ ਨੂੰ ਦਲਜੀਤ ਸਿੰਘ ਨੂੰ ਸਾਜ-ਵਾਜ ਦਿਖਾ ਦੇ ਪੇਮੀ ਅਮਰੀਕਾ ਜਿਹੜੇ ਵਿੱਚ ਬਹੁਤ ਜ਼ਿਆਦਾ ਕੇ ਕਮਾਈ ਆ ਉੱਥੇ ਉੱਥੇ ਲੱਖਾਂ ਰੁਪਈਆ ਜਿਹੜਾ ਆ ਤੁਸੀਂ ਮਹੀਨੇ ਦਾ ਕਮਾ ਸਕਦੇ ਆ ਇਹ ਸਾਜ-ਵਾਜ ਦੇ ਪਿੱਛੇ ਲਾ ਕੇ ਸਾਡਾ ਉਹ ਭਤੀਜਾ ਇਹ ਲੱਗਦਾ ਉਹ ਇਹਨਾਂ ਦੇ ਛਾਸੇ 'ਚ ਆ ਗਿਆ ਤਾਹੀ ਤਿੰਨ ਸਾਲ ਹੋ ਗਏ ਖੱਜਲ ਹੁੰਦਿਆਂ ਨੂੰ ਚਾਰ-ਪੰਜ ਕਿੱਲੇ ਜ਼ਮੀਨ ਜਿਹੜੀ ਆ ਉਹ ਵੀ ਇਹ ਧੋਖੇ ਦੇ ਨਾਲ ਆਪਣੇ ਨਾਮ ਕਰਵਾ ਗਏ ਤਾਂ ਅੱਜ ਜਿਹੜੇ ਹਲਾਤ ਆ ਉਹ ਤੁਹਾਡੇ ਸਾਹਮਣੇ ਆ ਕਿ ਉਹ ਅੱਜ ਰਿਪੋਰਟ ਹੋ ਕੇ ਵਾਪਸ ਆ ਰਿਹਾ ਤਾਂ ਪਰਿਵਾਰ ਨਾਲ ਉਧਰ ਲਾ ਰਿਆ ਨਾਲ ਉਧਰ ਲਾ ਰਿਆ ਤਾਂ ਮੈਂ ਅਪੀਲ ਕਰਦਾ ਹਾਂ ਪੰਜਾਬ ਗਵਰਨਰ ਦੇ ਅੱਗੇ ਕਿ ਇਹ ਜਿਹੜੇ ਇਹ ਜਿਹੇ ਏਜੰਟ ਹੈਗੇ ਆ ਹੇਟੋਂ ਲੈ ਕੇ ਉੱਪਰ ਤੱਕ ਹੈਗੇ ਆ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹ ਪਰਿਵਾਰ ਨੂੰ ਜਿਹੜੀ ਉਹ ਜਮੀਨ ਵਾਪਸ ਦਵਾਈ ਜਾਵੇ ਤੇ ਇਹਨਾਂ ਨੂੰ ਇਨਸਾਫ ਨਵਾਇਆ ਜਾਵੇ ਪਹਿਲਾਂ ਤਾਂ ਸਾਨੂੰ ਇਹ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜਿਸ ਹਾਮ ਨਾਲ ਮਤਲਬ ਲੈ ਕੇ ਜਾਂਦਾ ਰਿਹਾ ਫੇਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਹੀ ਜਾ ਰਹੇ ਆ ਕੀ ਕੰਨੀ ਕਮਲ ਚੱਲ ਤੂੰ ਕਰਦੇ ਪੈੜੀ ਲਗਾ ਦੇ ਉਹਨਾਂ ਦੇ ਨਾਲ ਨਹੀਂ ਲੈਣੇ ਮੈਨੂੰ ਤੋਹਣੀ ਹੈਗਾ ਅੱਗੇ ਇਹਨਾਂ ਨੇ ਮੈਨੂੰ ਉੱਥੇ ਬਿਠਾਈ ਰੱਖਣਾ ਹੈ ਬਸ ਇਹੀ ਇਹ ਮੰਗਾ ਵੀ ਸਾਡੀ ਹੁਣ ਪੈੜੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ ਇਹ ਕੁਲੀ ਗੋਤੋ ਕੇਨਾ ਕੋ ਸਾਈਨ ਕਰਾਤੇ ਇਹ ਅਸੀਂ ਇਹ ਸਾਈਨ ਨਹੀਂ ਕਰਦੀ ਸੀ ਉਹ ਚਾਰ ਪੰਜ ਜਣੇ ਸੀਗੇ ਉਹ ਸਾਰੇ ਚੱਲ ਜਾਂਦੇ ਕੱਲਾ ਰਹਿੰਦਾ ਤਾਂ ਵੀ ਕੋਈ ਐਸੀ ਵਾਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋ ਕੇ ਬੈਗਿਆ ਸੀ ਨਾ ਕਿੰਨੂ ਦੱਦਾ ਜੀ ਕਮਲਪ੍ਰੀਤ ਜੀ ਕਮਲਪ੍ਰੀਤ ਕੁੜੀ ਜ਼ਿਕਰ ਕਰ ਕਵੀ ਤਾਂ ਤੁਹਾਡੇ ਪਤੀ ਨੂੰ ਕਿੰਨੇ ਚਿਰ ਹੋ ਗਿਆ ਵਿਦੇਸ਼ ਪਿਆ? 8 ਹੋ ਗਿਆ 2.5 ਸਾਲ ਜੀ 2.5 ਸਾਲ ਦੇ ਉਹ ਪਹੁੰਚੀ ਸੀ ਅਮਰੀਕਾ ਪਹਿਲਾਂ ਤਾਂ ਨਹੀਂ ਰਸਤੇ ਚ ਸੀ ਸੀਗੇ ਤਾਂ ਫੇਰ ਹੁਣ ਇਹ ਵੀ ਸਾਨੂੰ ਫੋਨ ਨਹੀਂ ਆਇਆ ਏਜੰਟ ਹੀ ਸਾਨੂੰ ਕਹਿੰਦਾ ਸੀ ਵੀ ਉਹ ਪਹੁੰਚ ਚੁੱਕੇ ਆ ਉੱਥੇ ਜੇ ਤੱਕ ਸਾਨੂੰ ਫੋਨ ਨਹੀਂ ਆਦਾ ਸੀ ਕਿੱਦਾਂ ਕਹਿ ਦਿੰਦੇ ਨਾ ਕਿ ਸਾਨੂੰ ਫੋਨ ਨਹੀਂ ਆਇਆ ਸੀਗਾ ਏਜੰਟ ਦਾ ਹੀ ਕਹਿਣਾ ਸੀਗਾ ਇਹਨਾਂ ਨੇ ਸਾਰੇ ਪਿੰਡ 'ਚ ਵੀ ਦੱਸਿਆ ਸੀ ਵੀ ਲੋਕ ਸਾਨੂੰ ਵਧਾਈਆਂ ਦਿੰਦੇ ਸੀ ਵੀ ਦੁਹਾੜੀਆਂ ਸੀਗਾ ਕਾਹਦੀਆਂ ਵਧਾਈਆਂ ਜੇ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਕਿੱਥੇ ਨਹੀਂ ਸਾਨੂੰ ਫੋਨ ਹੀ ਨਹੀਂ ਆਇਆ ਸੀ 1.5-2 ਮਹੀਨਾ ਹੋ ਗਿਆ ਤਾਂ ਅਸੀਂ ਕਿੱਦਾਂ ਕਹਿ ਦਈਏ ਇਹਨਾਂ ਲੰਮਾ ਸਮਾਂ 3 ਸਾਲ ਦਾ ਸਮਾਂ ਲੱਗ ਗਿਆ ਕੀ ਡੋਂਕੀ ਰਹੇਗੇ ਸੀ ਏਜੰਟ ਦਾ ਕਿ ਕਿਹੜੀ ਤਰੀਕ ਨਕਲ ਕੀਤੀ ਇਹ ਡੋਂਕੀ ਰਹੀ ਨਹੀਂ ਸੀ ਸਰ ਪਹਿਲਾਂ ਤਾਂ ਸਾਨੂੰ ਇਹੀ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜੇ ਸਾਹਮਣੇ ਮਤਲਬ ਲੈ ਕੇ ਜਾਂਦਾ ਰਿਹਾ ਫੇਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਹੀ ਜਾ ਰਹੇ ਆ ਜਾਂ ਕਿੱਦਾਂ ਪਹਿਲਾਂ ਤਾਂ ਸਾਨੂੰ ਇਹੀ ਗੱਲ ਹੋਈ ਸੀ ਵੀ ਉਹ ਸਿੱਧਾ ਜਾਊਗਾ ਫਲੈਟਾਂ ਰਹੀ ਜਾਊਗਾ ਲਾਸਟ ਟਾਈਮ ਗੱਲ ਕੀਤੀ ਦੋ ਵੀਕ ਤੋਂ ਪਹਿਲਾਂ ਕੀ ਕਹਿੰਦੇ ਸੀ ਤੁਸੀਂ ਲਾਸਟ ਟਾਈਮ ਬਹੁਤ ਜ਼ਰੂਰ ਹੋ ਗਿਆ ਹੁਣ ਜਦੋਂ ਗੱਲ ਮੇਰੀ ਹੋਈ ਸੀ ਮੀਨਾ ਕੋ ਹੋ ਗਿਆ ਜਦੋਂ ਗੱਲ ਮੇਰੀ ਹੋਈ ਸੀ ਉਹਨਾਂ ਦੇ ਨਾਲ ਇਹੀ ਕਹਿੰਦੇ ਸੀਗੇ ਵੀ ਹਜੇ ਅਸੀਂ ਰਸਤੇ ਜੀਂ ਹਾਂ ਜਦੋਂ ਆ ਪੈੜੀ ਦਾ ਕਰਵਾਇਆ ਸੀ ਉਹ ਤੇ ਇਹੀ ਕਹਿੰਦੇ ਕਮਲ ਚੱਲ ਤੂੰ ਕਰਦੇ ਪੈੜੀ ਲਗਾ ਦੇ ਉਹਨਾਂ ਦੇ ਨਾਲ ਇਹਨਾਂ ਨੇ ਮੈਨੂੰ ਤੋੜਣੀ ਹੈਗਾ ਅੱਗੇ ਇਹਨਾਂ ਨੇ ਮੈਨੂੰ ਉੱਥੇ ਬਿਠਾਈ ਰੱਖਣਾ ਹੈ ਕਿੰਨੀ ਪੈੜੀ ਨਾਮ ਕੀਤੀ ਉਹਨਾਂ ਨੇ ਇਹਨਾਂ ਦੇ 4-5 4-5 ਕਿਲ ਕੀਤੀ ਹੈ ਕਿੰਨੇ ਲੱਖ ਵਿੱਚ ਗੱਲ ਹੋਈ ਸੀ ਇਹ ਹੋਈ ਸੀ ਮੈਂ ਸਨ 40-45 ਲੱਖ ਦੇ ਵਿੱਚ ਐ ਥੋੜੀ ਸੀ ਬਾਕੀ ਮੇਰੇ ਹਸਬੰਦ ਨੂੰ ਪਤਾ ਹੈ ਮੈਨੂੰ ਇੰਨੇ ਚੀਜ਼ਾਂ ਬਾਰੇ ਨਹੀਂ ਵੀ ਪਤਾ ਕੀ ਮੰਕਲ ਦੇ ਸਰਕਾਰ ਤੋਂ ਬਸ ਇਹੀ ਮੰਗਾਂ ਵੀ ਸਾਡੀ ਹੁਣ ਪੈੜੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ। ਬਸ ਹੋਰ ਤਾਂ ਕੁਝ ਨਹੀਂ ਕਹਿ ਸਕਦੀ ਮੈਂ ਇਸ ਤੋਂ। ਸਖਤ ਕਾਰਵਾਈ ਕੀਤੀ ਜਾਵੇ। ਸਖਤ ਸਖਤੀ ਨਾਲ ਵਿਰੋਧ ਕਾਰਵਾਈ ਕੀਤੀ ਜਾਵੇ। ਜਦੋਂ ਜੀ ਪਿਛਲੇ 3 ਸਾਲ ਤੋਂ ਤੁਹਾਡਾ ਬੇਰੇਸਟ ਦੇ ਵਿੱਚ ਬੈਠਾ ਗਿਆ ਸੀ ਅਮਰੀਕਾ ਦੇ ਵਿੱਚ। ਉੱਥੇ ਡੋਨਲਡ ਟਰੰਪ ਨੇ ਉਹਨੂੰ ਜਿਹੜਾ ਰਿਪੋਰਟ ਕਰ ਦਿੱਤਾ ਗਿਆ। ਕੀ ਕਹਿਣਾ ਚਾਹੋਗੇ ਤੁਸੀਂ? ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਸਾਡੀ ਘੜੀ ਜਾਇਦਾਦ ਤਾਂ ਸਾਨੂੰ ਦਿੱਤੀ ਜਾਵੇ। ਹਾਂਜੀ। 3 ਸਾਲ ਹੋ ਗਏ ੱਟਕੇ ਖਾਂਦਿਆਂ ਨੂੰ। ਸਾਡੀ 4-5 ਲੱਖ ਦੀ ਉੱਥੇ ਅਮਦਨ ਸੀਗੀ ਸਾਡੀ ਕੁੜੀ ਸਾਰੀ ਇਹ ਖਾਂਦਾ ਏ ਕੌਣ ਜੀ ਤੇ ਮਨਜੀਤ ਸਿੰਘ ਖਾਂਦਾ ਏ ਐਜੰਟ ਮਨਜੀਤ ਸਿੰਘ ਹਾਂਜੀ ਇਹਦੇ ਨਾਂ ਹੀ ਉਹਨੇ ਏਜੰਟ ਨੇ ਜ਼ਮੀਨ ਕਰਾਈ ਆ ਇਹਦੇ ਨਾਂ ਹੀ ਤੇ ਕੁੜੀ ਕੋ ਧੋਖੇ ਨਾਲ ਉਹ ਕੋ ਸਾਈਨ ਕਰਾਤੇ ਇਹ ਅਸੀਂ ਇਹ ਸਾਈਨ ਨਹੀਂ ਕਰਦੀ ਸੀ ਉਹ 4-5 ਜਣੇ ਸੀਗੇ ਉਹ ਸਾਰੇ ਚੱਲ ਜਾਂਦੇ ਕੱਲਾ ਰਹਿੰਦਾ ਤਾਂ ਵੀ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋਕੇ ਬੈਗਿਆ ਸੀਨ ਆਖਰੀ ਵਾਰ ਦਲਜੀਤ ਨਾਲ ਗੱਲ ਕੀਤੀ ਥੱਡੀ ਸਾਡੀ ਤਾਂ ਵੀ 1.5 ਮਹੀਨਾ ਹੋ ਗਿਆ ਅਸੀਂ ਇਦਾਂ ਹੀ ਰੋਂਦੇ ਆ ਸਵੰਜ ਤੁਹਾਡੇ ਪਿੰਡ ਦਾ ਇੱਕ ਨੌਜਵਾਨ ਦਲਜੀਤ ਉਹਨੂੰ ਅਮਰੀਕਾ ਸਰਕਾਰ ਨੇ ਰਿਪੋਰਟ ਦਿੱਤਾ ਹੈ ਅੱਜ ਉਹਨਾਂ ਦਾ ਜਹਾਜ਼ ਜਿਹੜਾ ਅਮਰੀਕਾ ਤੇ ਲੈਂਡ ਕੀਤਾ ਕਿੱਦਾਂ ਦੇ ਪਰਿਵਾਰ ਦੇ ਹਾਲਾਤ ਨੇ ਤੇ ਕਿਹਨਾ ਹਾਲਾਤਾਂ ਦੇ ਵਿੱਚ ਉਹ ਗਿਆ ਸੀ ਬਹੁਤ ਹੀ ਗਰੀਬ ਪਰਿਵਾਰ ਆ ਜ਼ਮੀਨ ਜਾਦਾ ਤੋਂ ਖੇਤੀ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਕਿ ਕਿੰਨਾ ਕੀ ਕੁਝ ਬਚਦਾ ਆ ਅਹ ਚਲੋ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਸੀਗਾ ਉਹ ਖੇਤੀਬਾੜੀ ਵਿੱਚੋਂ ਕਰਦੇ ਸੀਗੇ ਇਹਨਾਂ ਏਜੰਟਾਂ ਨੇ ਉਹਨਾਂ ਨੂੰ ਦਲਜੀਤ ਸਿੰਘ ਨੂੰ ਸਾਜ-ਵਾਜ ਦਿਖਾ ਲੇ ਪੇਮੀ ਅਮਰੀਕਾ ਜਿਹੜੇ ਵਿੱਚ ਬਹੁਤ ਜ਼ਿਆਦਾ ਕਮਾਈ ਆ ਉੱਥੇ ਉੱਥੇ ਲੱਖਾਂ ਰੁਪਈਆ ਜਿਹੜਾ ਆ ਤੁਸੀਂ ਮਹੀਨੇ ਦਾ ਕਮਾ ਸਕਦੇ ਆ ਇਹਨਾਂ ਸਾਜ-ਵਾਜ ਦੇ ਪਿੱਛੇ ਲਾ ਕੇ ਸਾਡਾ ਉਹ ਭਤੀਜਾ ਇਹ ਲੱਗਦਾ ਉਹ ਇਹਨਾਂ ਦੇ ਚਾਸੇ 'ਚ ਆ ਗਿਆ ਅਹ 2-3 ਸਾਲ ਹੋ ਗਏ ਖੱਜਲ ਹੁੰਦਿਆਂ ਨੂੰ ਚਾਰ ਪੰਜ ਕਿਨੇ ਜ਼ਮੀਨ ਜਿਹੜੀ ਆ ਉਹ ਵੀ ਇਹ ਧੋਖੇ ਦੇ ਨਾਲ ਆਪਣੇ ਨਾਮ ਕਰਵਾਗਾ ਹੈ ਤਾਂ ਅੱਜ ਜਿਹੜੇ ਹਾਲਾਤ ਆ ਉਹ ਤੁਹਾਡੇ ਸਾਹਮਣੇ ਆ ਵੀ ਉਹ ਅੱਜ ਡਿਵੋਟ ਹੋ ਕੇ ਵਾਪਸ ਆ ਰਿਹਾ ਤੇ ਪਰਿਵਾਰ ਨਾ ਉਧਰ ਲਾ ਗਿਆ ਨਾ ਉਧਰ ਲਾ ਰਿਹਾ ਤਾਂ ਮੈਂ ਅਪੀਲ ਕਰਦਾ ਹਾਂ ਪੰਜਾਬ government ਅਗੇ ਵੀ ਇਹ ਜਿਹੜੇ ਇਹ ਜਿਹੇ ਏਜੰਟ ਹੈਗੇ ਆ ਇਹ ਹੇਠੋਂ ਲੈ ਕੇ ਉੱਪਰ ਤੱਕ ਹੈਗੇ ਆ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹ ਪਰਿਵਾਰ ਨੂੰ ਜਿਹੜੀ ਉਹ ਜ਼ਮੀਨ ਵਾਪਸ ਦਵਾਈ ਜਾਵੇ ਤੇ ਇਹਨਾਂ ਨੂੰ ਇਨਸਾਫ ਨਵਾਇਆ ਜਾਵੇ ਪਹਿਲਾਂ ਤਾਂ ਸਾਨੂੰ ਇਹ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜਿਸ ਹਾਮਨਾ ਮਤਲਬ ਲੈ ਕੇ ਜਾਂਦਾ ਰਿਹਾ ਫੇਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਹੀ ਜਾ ਰਹੇ ਆ। ਉਹ ਤੇ ਇਹ ਕੰਦੀ ਕਮਲ ਚੱਲ ਤੂੰ ਕਰਦੇ ਪੈੜੀ ਲਗਾ ਦੇ ਉਹਨਾਂ ਦੇ ਨਾਲ ਇਹਨਾਂ ਨੇ ਮੈਨੂੰ ਤੋਰਣੀ ਹੈਗਾ ਅੱਗੇ ਇਹਨਾਂ ਨੇ ਮੈਨੂੰ ਉੱਥੇ ਬਿਠਾਈ ਰੱਖਣਾ ਹੈ। ਬਸ ਇਹੀ ਇਹ ਮੰਗਾ ਵੀ ਸਾਡੀ ਹੁਣ ਪੈੜੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ। ਇਹ ਕੁੜੀ ਕੋਤੇ ਕੇਨਾ ਉਕੋ ਸਾਈਨ ਕਰਾਤੇ ਇਹ ਅਸੀਂ ਇਹ ਸਾਈਨ ਨਹੀਂ ਕਰਦੀ ਸੀ ਉਹ ਚਾਰ ਪੰਜ ਜਣੇ ਸੀਗੇ ਉਹ ਸਾਰੇ ਚਲ ਜਾਂਦੇ ਇਕੱਲਾ ਰਹਿੰਦੇ ਤਾਂ ਵੀ ਕੋਈ ਐਸੀ ਵਾਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋ ਕੇ ਬੈਗਿਆ ਅਸੀਂ ਨਾ ਕਿੰਨੂ ਦੱਦਾ ਜੀ ਕਮਲਪ੍ਰੀਤ ਜੀ ਕਮਲਪ੍ਰੀਤ ਕੌਰ ਜੀ ਜਿਹੜੀ ਗੱਲ ਕਰੀ ਤਾਂ ਤੁਹਾਡੇ ਪਤੀ ਨੂੰ ਕਿੰਨੇ ਚਿਰ ਹੋ ਗਿਆ ਵਿਦੇਸ਼ ਗਿਆ ਪੀਟ ਹੋ ਗਿਆ 2.5-3 ਸਾਲ ਜੀ ਤਾਂ ਈ ਦਿਨ ਸਾਲ ਦੇ ਉਹ ਪਹੁੰਚੀ ਸੀ ਅਮਰੀਕਾ ਪਹਿਲਾਂ ਤਾਂ ਨਹੀਂ ਰਸਤੇ 'ਚ ਹੀ ਸੀਗੇ ਤਾਂ ਫੇਰ ਹੁਣ ਇਹ ਵੀ ਸਾਨੂੰ ਫੋਨ ਨਹੀਂ ਆਇਆ ਏਜੰਟ ਹੀ ਸਾਨੂੰ ਕਹਿੰਦਾ ਸੀ ਵੀ ਉਹ ਪਹੁੰਚ ਚੁੱਕੇ ਆ ਉੱਥੇ ਜੇ ਤੱਕ ਸਾਨੂੰ ਫੋਨ ਨਹੀਂ ਆਦਾ ਸੀ ਕਿੱਦਾਂ ਕਹਿ ਦਿੰਦੇ ਨਾ ਕਿ ਸਾਨੂੰ ਫੋਨ ਨਹੀਂ ਆਇਆ ਸੀਗਾ ਏਜੰਟ ਦਾ ਹੀ ਕਹਿਣਾ ਸੀਗਾ ਇਹਨਾਂ ਨੇ ਸਾਰੇ ਪਿੰਡ 'ਚ ਵੀ ਦੱਸਿਆ ਸੀ ਵੀ ਲੋਕ ਸਾਨੂੰ ਵਧਾਈਆਂ ਦਿੰਦੇ ਸੀ ਵੀ ਦੁਹਾੜੀਆਂ ਸੀਗਾ ਕਾਹਦੀਆਂ ਵਧਾਈਆਂ ਜੇ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਕਿੱਥੇ ਨਹੀਂ ਸਾਨੂੰ ਫੋਨ ਹੀ ਨਹੀਂ ਆਇਆ ਸੀ 1.5-2 ਮਹੀਨਾ ਹੋ ਗਿਆ ਤਾਂ ਅਸੀਂ ਕਿੱਦਾਂ ਕਹਿ ਦਈਏ ਇਨਾ ਲੰਮਾ ਸਮਾਂ 3 ਸਾਲ ਦਾ ਸਮਾਂ ਲੱਗ ਗਿਆ ਕੀ ਡੋਂਕੀ ਰਹੇਗੇ ਸੀ ਏਜੰਟ ਦੇ ਨਾਲ ਕਿ ਕਿਥੇ ਕਿਨਾਂ ਗੱਲ ਕੀਤੀ ਇਹ ਡੋਂਕੀ ਨਹੀਂ ਸੀ ਸਰ ਪਹਿਲਾਂ ਤਾਂ ਸਾਨੂੰ ਇਹ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜਿਸ ਹਾਮ ਨਾਲ ਮਤਲਬ ਲੈ ਕੇ ਜਾਂਦਾ ਰਿਹਾ ਫੇਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਾਹੀ ਜਾ ਰਹੇ ਆ ਜਾਂ ਕਿੱਦਾਂ ਪਹਿਲਾਂ ਤਾਂ ਸਾਨੂੰ ਇਹ ਗੱਲ ਹੋਈ ਸੀ ਵੀ ਉਹ ਸਿੱਧਾ ਜਾਊਗਾ ਫਲੈਟਾਂ ਰਾਹੀ ਜਾਊਗਾ ਲਾਸਟ ਟਾਈਮ ਗੱਲ ਕੀਤੀ ਦੋ ਵੀਕ ਤੋਂ ਤੁਹਾਡੀ ਤੋਂ ਕੀ ਕਹਿੰਦੇ ਸੀ ਲਾਸਟ ਟਾਈਮ ਬਹੁਤ ਜਰੂਰ ਹੋ ਗਿਆ ਹੁਣ ਜਦੋਂ ਗੱਲ ਮੇਰੀ ਹੋਈ ਸੀ ਕਿੰਨਾ ਹੋ ਗਿਆ ਜਦੋਂ ਗੱਲ ਮੇਰੀ ਹੋਈ ਸੀ ਉਹਨਾਂ ਦੇ ਨਾਲ ਇਹੀ ਕਹਿੰਦੇ ਸੀਗੇ ਵੀ ਹਜੇ ਅਸੀਂ ਰਸਤੇ ਜੀ ਨਹੀਂ ਆ ਜਦੋਂ ਆ ਪੈੜੀ ਦਾ ਕਰਵਾਇਆ ਸੀ ਉਹ ਤੇ ਇਹੀ ਕਹਿੰਦੇ ਕਮਲ ਚੱਲ ਤੂੰ ਕਰਦੇ ਪੈੜੀ ਲਗਾ ਦੇ ਉਹਨਾਂ ਦੇ ਨਾਲ ਇਹਨਾਂ ਨੇ ਮੈਨੂੰ ਤੋੜਣੀ ਹੈਗਾ ਅੱਗੇ ਇਹਨਾਂ ਨੇ ਮੈਨੂੰ ਉੱਥੇ ਬਿਠਾਈ ਰੱਖਣਾ ਹੈ ਕਿੰਨੀ ਪੈੜੀ ਨਾਮ ਕੀਤੀ ਇਹਨਾਂ ਦੇ 4-5 4-5 ਕਿਲ ਕੀਤੀ ਹੈ ਕਿੰਨੇ ਲੱਖ ਵਿੱਚ ਗੱਲ ਹੋਈ ਸੀ ਇਹ ਹੋਈ ਸੀ ਮੈਂ ਸਾਨੂੰ 40-45 ਲੱਖ ਦੇ ਵਿੱਚ ਆ ਥੋੜੀ ਸੀ ਬਾਕੀ ਮੇਰੇ ਹਸਬੰਦ ਨੂੰ ਪਤਾ ਹੈ ਮੈਨੂੰ ਇੰਨੇ ਚੀਜ਼ਾਂ ਬਾਰੇ ਨਹੀਂ ਵੀ ਪਤਾ ਕੀ ਮੰਕਲ ਦੇ ਸਰਕਾਰ ਤੋਂ ਬਸ ਇਹੀ ਮੰਗਾਂ ਵੀ ਸਾਡੀ ਹੁਣ ਪੈੜੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ। ਮਸੂ ਹੋਰ ਤਾਂ ਕੁਝ ਨਹੀਂ ਕਹਿ ਸਾਡੀ ਮੈਸਟੋ। ਸਖਤ ਕਾਰਵਾਈ ਕੀਤੀ ਜਾਵੇ। ਸਖਤ ਸਖਤੀ ਨਾਲ ਵਿਰੋਧ ਕਾਰਵਾਈ ਕੀਤੀ ਜਾਵੇ। ਜਦੋਂ ਜੀ ਪਿਛਲੇ 3 ਸਾਲ ਤੋਂ ਤੁਹਾਡਾ ਬੇਰੇਸਟ ਦੇ ਵਿੱਚ ਬੇਟਾ ਗਿਆ ਸੀ ਅਮਰੀਕਾ ਦੇ ਵਿੱਚ ਉੱਥੇ ਡੋਨਲਡ ਟਰੰਪ ਨੇ ਉਹਨੂੰ ਜਿਹੜਾ ਰਿਪੋਰਟ ਕਰ ਦਿੱਤਾ ਗਿਆ। ਕੀ ਕਹਿਣਾ ਚਾਹੋਗੇ ਤੁਸੀਂ? ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਸਾਡੀ ਘੜੀ ਜਾਇਦਾਦ ਤਾਂ ਸਾਨੂੰ ਦਿੱਤੀ ਜਾਵੇ। ਹਾਂਜੀ। 3 ਸਾਲ ਹੋ ਗਏ ੱਟਕੇ ਖਾਂਦਿਆਂ ਨੂੰ। ਸਾਡੀ 4-5 ਲੱਖ ਦੀ ਉੱਥੇ ਆਮਦਨ ਸੀਗੀ ਸਾਡੀ ਕੜੀ ਸਾਰੀ ਇਹ ਖਾਂਦਾ ਏ ਕੌਣ ਜੀ ਤੇ ਮਨਜੀਤ ਸਿੰਘ ਖਾਂਦਾ ਏ ਏਜੰਟ ਮਨਜੀਤ ਸਿੰਘ ਹਾਂਜੀ ਇਹਦੇ ਨਾਂ ਹੀ ਉਹਨੇ ਏਜੰਟ ਨੇ ਜ਼ਮੀਨ ਕਰਾਈ ਆ ਇਹਦੇ ਨਾਂ ਹੀ ਇਹ ਕੁੜੀ ਕੋ ਧੋਖੇ ਨਾਲ ਕੋ ਸਾਈਨ ਕਰਾਤੇ ਇਹ ਅਸੀਂ ਇਹ ਸਾਈਨ ਨਹੀਂ ਕਰਦੀ ਸੀ ਉਹ 4-5 ਜਣੇ ਸੀਗੇ ਉਹ ਸਾਰੇ ਚੱਲ ਜਾਂਦੇ ਕੱਲਾ ਰਹਿੰਦਾ ਤਾਂ ਵੀ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋ ਕੇ ਬੈਗਿਆ ਅਸੀਂ ਆਖਰੀ ਵਾਰ ਦਲਜੀਤ ਨਾਲ ਗੱਲ ਕੀਤੀ ਥੱਡੀ ਸਾਡੀ ਤਾਂ ਵੀ 1.5 ਮਹੀਨਾ ਹੋ ਗਿਆ ਅਸੀਂ ਇਦਾਂ ਹੀ ਰੋਂਦੇ ਆ ਸਵੰਜ ਤੁਹਾਡੇ ਪਿੰਡ ਦਾ ਇੱਕ ਨੌਜਵਾਨ ਦਲਜੀਤ ਉਹਨੂੰ ਅਮਰੀਕਾ ਸਰਕਾਰ ਨੇ ਰਿਪੋਰਟ ਦਿੱਤਾ ਹੈ ਅੱਜ ਉਹਨਾਂ ਦਾ ਜਹਾਜ਼ ਜਿਹੜਾ ਅਮਰੀਕਾ ਤੇ ਲੈਂਡ ਕੀਤਾ ਕਿੱਦਾਂ ਦੇ ਪਰਿਵਾਰ ਦੇ ਹਾਲਾਤ ਨੇ ਤੇ ਕਿਹਨਾ ਹਾਲਾਤਾਂ ਦੇ ਵਿੱਚ ਉਹ ਗਿਆ ਸੀ ਬਹੁਤ ਹੀ ਗਰੀਬ ਪਰਿਵਾਰ ਆ ਜ਼ਮੀਨ ਜਾਦਾ ਤੋਂ ਖੇਤੀ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਕਿ ਕਿੰਨਾ ਕੀ ਕੁਝ ਬਚਦਾ ਆ ਅਹ ਚਲੋ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਸੀਗਾ ਉਹ ਖੇਤੀਬਾੜੀ ਵਿੱਚੋਂ ਕਰਦੇ ਸੀਗੇ ਇਹਨਾਂ ਏਜੰਟਾਂ ਨੇ ਉਹਨਾਂ ਨੂੰ ਦਲਜੀਤ ਸਿੰਘ ਨੂੰ ਸਾਜ-ਵਾਜ ਦਿਖਾ ਲੇ ਪੇਮੀ ਅਮਰੀਕਾ ਜਿਹੜੇ ਵਿੱਚ ਬਹੁਤ ਜ਼ਿਆਦਾ ਕਮਾਈ ਆ ਉੱਥੇ ਉੱਥੇ ਲੱਖਾਂ ਰੁਪਈਆ ਜਿਹੜਾ ਆ ਤੁਸੀਂ ਮਹੀਨੇ ਦਾ ਕਮਾ ਸਕਦੇ ਆ ਇਹਨਾਂ ਸਾਜ-ਵਾਜ ਦੇ ਪਿੱਛੇ ਲਾ ਕੇ ਸਾਡਾ ਉਹ ਭਤੀਜਾ ਇਹ ਲੱਗਦਾ ਉਹ ਇਹਨਾਂ ਦੇ ਚਾਸੇ 'ਚ ਆ ਗਿਆ ਅਹ 2-3 ਸਾਲ ਹੋ ਗਏ ਖੱਜਲ ਹੁੰਦਿਆਂ ਨੂੰ ਚਾਰ ਪੰਜ ਕਿਨੇ ਜ਼ਮੀਨ ਜਿਹੜੀ ਆ ਉਹ ਵੀ ਇਹ ਧੋਖੇ ਦੇ ਨਾਲ ਆਪਣੇ ਨਾਮ ਕਰਵਾਗਾ ਹੈ ਤਾਂ ਅੱਜ ਜਿਹੜੇ ਹਾਲਾਤ ਆ ਉਹ ਤੁਹਾਡੇ ਸਾਹਮਣੇ ਆ ਵੀ ਉਹ ਅੱਜ ਡਿਵੋਟ ਹੋ ਕੇ ਵਾਪਸ ਆ ਰਿਹਾ ਤੇ ਪਰਿਵਾਰ ਨਾ ਉਧਰ ਲਾ ਰਿਹਾ ਨਾ ਉਧਰ ਲਾ ਰਿਹਾ ਤਾਂ ਮੈਂ ਅਪੀਲ ਕਰਦਾ ਹਾਂ ਪੰਜਾਬ government ਅਗੇ ਕਿ ਇਹ ਜਿਹੜੇ ਇਹ ਜਿਹੇ ਏਜੰਟ ਹੈਗੇ ਆ ਇਹ ਹੇਠੋਂ ਲੈ ਕੇ ਉੱਪਰ ਤੱਕ ਹੈਗੇ ਆ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹ ਪਰਿਵਾਰ ਨੂੰ ਜਿਹੜੀ ਉਹ ਜ਼ਮੀਨ ਵਾਪਸ ਦਵਾਈ ਜਾਵੇ ਤੇ ਇਹਨਾਂ ਨੂੰ ਇਨਸਾਫ ਨਿਵਾਇਆ ਜਾਵੇ